ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Komal fashion point channel ਤੇ ਤੁਹਾਡਾ ਸਾਰਿਆਂ ਦਾ ਮੋਸਟ welcome. Video ਵਿੱਚ ਆਪਾਂ ਤੁਹਾਨੂੰ ਸੋਹਣੇ ਸੋਹਣੇ ਪਿਆਰੇ ਪਿਆਰੇ ਡਿਜ਼ਾਈਨਸ ਵਾਲੇ ਕਾਟਨ ਵੀਅਰ ਸੂਟ ਦਿਖਾਵਾਂਗੇ। ਇਹ ਆਪਣਾ ਫਰਸਟ ਸੂਟ ਆ। ਸਟੱਫ ਜਿਹੜਾ ਹੈਗਾ cotton ਦਾ, ਕਲਰ ਇਹਦਾ ਇੰਗਲਿਸ਼ ਕਲਰ ਆ। ਇਹ ਸਾਰਾ ਘੇਰੇ ਦਾ ਡਿਜ਼ਾਈਨ ਬਣਿਆ ਹੋਇਆ ਹੈ, ਸਾਰਾ ਮਸ਼ੀਨ ਵਰਕ ਹੈ, ਮਿਰਰ ਵਿੱਚ ਐਡ ਕੀਤਾ ਹੋਇਆ ਹੈ। ਇਹਨਾਂ ਦੋ ਲਾਈਨਸ ਜਿਹੜੀਆਂ ਹੈਗੀਆਂ ਉੱਪਰ ਨੀਚੇ ਬਣਾਈਆਂ ਹੋਈਆਂ ਤੇ ਸੈਂਟਰ ਦੇ ਵਿੱਚ ਇੱਕ ਵੇਲ ਬਣਾਈ ਹੋਈ ਆ ਫਲਾਵਰਸ ਦੀ। ਸ਼ੇਡਸ ਵੀ ਬਹੁਤ ਪਿਆਰੇ ਆ, ਫੈਬਰਿਕ ਵੀ ਬਹੁਤ ਫਾਈਨ ਆ, ਜਿਹੜੀ ਫਿਨਿਸ਼ਿੰਗ ਆ ਮਸ਼ੀਨ ਵਰਕ ਦੀ ਉਹ ਵੀ ਬਹੁਤ ਹੀ ਜ਼ਿਆਦਾ ਵਧੀਆ ਹੈ। ਹੁਣ ਇਹਦੀਆਂ ਆਪਾਂ ਤੁਹਾਨੂੰ ਸਲੀਵਸ ਦਿਖਾਉਂਦੇ ਹਾਂ। ਸਲੀਵਸ ਤੇ ਵੀ ਇੱਕ ਇੱਕ ਬੇਲ ਹੀ ਬਣੀ ਹੋਈ ਆਗੀ। ਇੱਕ ਬੇਲ ਇਹ ਬਣੀ ਹੋਈ ਆ, ਇੱਕ ਬੇਲ ਇਹ ਬਣੀ ਹੋਈ ਆ ਸਲੀਵਸ ਤੇ। ਜੇ ਤੁਸੀਂ ਚਾਹੋ ਤਾਂ ਇਹਨੂੰ ਬਾਟਮ ਤੇ ਵੀ, ਸਲਵਾਰ ਦੇ ਪੌਂਚੇ ਤੇ ਵੀ ਐਡ ਕਰਵਾ ਸਕਦੇ ਹੋ, ਉਹ ਤੁਹਾਡੀ ਵਿਸ਼ ਆ। ਬਟ ਇਹ ਮੰਮੀ ਲਾਈਕ ਸੂਟ ਆ, ਉਹਨਾਂ ਨੇ ਘੇਰੇ ਤੇ ਸਲੀਵਸ ਤੇ ਹੀ ਐਡ ਕਰਵਾਇਆ ਇਹ ਸਾਰਾ ਵਰਕ। ਤੁਸੀਂ ਚਾਹੋ, ਜੇ ਕਿਸੇ ਨੇ ਗਰਲਿਸ਼ ਬਣਵਾਉਣਾ ਹੈ ਤਾਂ ਉਹ ਸਲਵਾਰ ਦੇ ਪੌਂਚੇ ਤੇ ਵੀ ਬਣਵਾ ਸਕਦੇ ਆ, ਬਾਟਮ ਤੇ ਬਣਵਾ ਸਕਦੇ ਆ। ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ, ਇੰਗਲਿਸ਼ ਕਲਰ ਆ। ਸੂਟ ਆ ਲਵੈਂਡਰ ਕਲਰ ਆ, ਇਹਦਾ ਵੀ ਘੇਰੇ ਤੇ ਵਰਕ ਆ। ਬਹੁਤ ਹੀ ਕਲਰਫੁਲ ਜਿਹਾ ਸੂਟ ਬਣਾਇਆ ਹੋਇਆ, ਕਸਟਮਾਈਜ਼ ਕਰਵਾਇਆ ਜਿਹੜਾ ਆਪਾਂ, ਉਹ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਕਰਵਾਇਆ। ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਜਿਹੜੇ ਫਲਾਵਰਸ ਆ ਉਹ ਜ਼ਿਆਦਾ ਕਲਰਫੁਲ ਚਾਹੀਦੇ ਆ, ਸੋ ਆਪਾਂ ਜ਼ਿਆਦਾ ਕਲਰਫੁਲ ਬਣਵਾਏ ਆਗੇ। ਲਵੈਂਡਰ ਕਲਰ ਆ, ਇਹ ਵੀ ਸਮਰ ਦੇ ਵਿੱਚ ਵੀਅਰ ਕਰਨ ਦੇ ਲਈ ਇਹ ਕਲਰ ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਇਹ ਵੀ ਮੋਮੀ ਲਾਈਕ ਸੂਟ ਆ, ਉਹਨਾਂ ਨੇ ਘੇਰੇ ਤੇ ਸਲੀਵਸ ਤੇ ਹੀ ਬਣਵਾਇਆ ਹੈ ਇਹ ਡਿਜ਼ਾਈਨ। ਸਲੀਵਸ ਤੁਹਾਨੂੰ ਮੈਂ ਦਿਖਾ ਦਿੰਨੀ ਆ। ਸਲੀਵਸ ਆ, ਇੱਕ ਇਹ ਆ ਸਲੀਵ, ਇੱਕ ਇਹ ਆ। ਬਹੁਤ ਹੀ ਪਿਆਰਾ ਸੂਟ ਬਣਿਆ। ਜੇ ਕਿਸੇ ਨੇ ਗਰਲਿਸ਼ ਲੁੱਕ ਦੇ ਵਿੱਚ ਇਹ ਡਿਜ਼ਾਈਨ ਬਣਵਾਉਣਾ ਤਾਂ ਤੁਸੀਂ ਬਾਟਮ ਦੇ ਉੱਪਰ ਵੀ ਇਹ ਵੇਲ ਬਣਵਾ ਸਕਦੇ ਹੋ। ਘੇਰੇ ਐਂਡ ਸਲੀਵ ਤੇ ਹੀ ਇਹ ਡਿਜ਼ਾਈਨ ਬਣਵਾਇਆ ਹੈ ਸੂਟ, ਇਹ ਵੀ ਬਹੁਤ ਪਿਆਰਾ ਬਣਿਆ ਹੈ ਸਮਰ ਦੇ ਵਿੱਚ ਵੀਅਰ ਕਰਨ ਲਈ। ਕਲਰ ਲਾਈਟ ਆ, ਲਵੈਂਡਰ ਲਾਈਟ ਜਾਂ ਲਵੈਂਡਰ ਆ, ਐਂਡ ਜਿਹੜੇ ਫਲਾਵਰਸ ਆ, ਛੋਟੇ ਛੋਟੇ ਬਲੌਸਮਸ ਆ, ਉਹ ਸਾਰੇ ਕਲਰਫੁਲ ਹੈ। ਸੋਹਣਾ ਲੱਗ ਰਿਹਾ ਓਵਰਆਲ ਸੂਟ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਹੈ। ਸੂਟ ਇਹ ਆ, ਇਹ ਕਾਰਨਰ, ਘੇਰੇ ਦੇ ਕਾਰਨਰ ਦੇ ਵਿੱਚ ਦੋ ਵੱਡੇ ਵੱਡੇ ਫਲਾਵਰ ਬਣਾਏ ਹੋਏ ਨੇ, ਦੋਨੋਂ ਸਾਈਡ ਤੇ ਕਾਰਨਰ ਦੇ ਵਿੱਚ ਬਣਾਇਆ ਹੋਇਆ ਇਹ ਡਿਜ਼ਾਈਨ, ਤੇ ਇੱਕ ਸਲੀਵਸ ਤੇ ਆ। ਵੈਸੇ ਡਾਰਕ ਕਲਰ ਜ਼ਰੂਰ ਆ ਸਮਰ ਦੇ, ਬਟ ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਵਿੱਚ ਨਾ ਲਾਈਨਸ ਬਣੀਆਂ ਹੋਈਆਂ ਫੈਬਰਿਕ। ਵੈਸੇ ਵਿੱਚ ਜਿਹੜੇ ਪਿੰਕਿਸ਼ ਜਿਹੇ ਸ਼ੇਡ ਦੇ ਸੂਟ ਹੁੰਦੇ ਆ ਨਾ, ਜੇ ਆਪਾਂ ਸਮਰ ਦੇ ਵਿੱਚ ਡਾਰਕ ਵੀ ਵੀਅਰ ਕਰ ਲਈਏ ਤਾਂ ਸੋਹਣੇ ਹੀ ਲੱਗਦੇ ਆ, ਉਹ ਜ਼ਿਆਦਾ ਡਾਰਕ ਨਹੀਂ ਲੱਗਦੇ। ਮੈਜੈਂਟਾ ਦਾ ਕਲਰ ਆ, ਬਹੁਤ ਹੀ ਪਿਆਰਾ ਕਲਰ ਲੱਗ ਰਿਹਾ ਇਹ ਵੀ। ਸਲੀਵਸ ਦਾ ਵੀ ਡਿਜ਼ਾਈਨ ਬਣਿਆ ਹੋਇਆ ਹੈਗਾ, ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਸਲੀਵਸ ਤੇ ਛੋਟੇ ਛੋਟੇ ਫਲਾਵਰ ਬਣੇ ਹੋਏ ਆ।
ਛੋਟੇ ਛੋਟੇ ਫਲਾਵਰ ਬਣੇ ਹੋਏ ਆ, ਦੋਨੋਂ ਸਲੀਵਸ ਤੇ ਇੱਦਾਂ ਹੀ ਆ। ਇਹ ਦੋਨੋਂ ਸਲੀਵਸ ਤੇ ਆ ਡਿਜ਼ਾਈਨ, ਇੱਕ ਇੱਕ ਫਲਾਵਰ ਦੋਨੋਂ ਸਲੀਵਸ ਤੇ ਬਣਿਆ ਹੋਇਆ। ਜੇ ਤੁਸੀਂ ਚਾਹੋ, ਜੇ ਕਿਸੇ ਨੇ ਬਣਵਾਉਣਾ ਹੋਵੇ ਤਾਂ ਬਾਟਮ ਦੇ ਉੱਪਰ ਵੀ ਇਹ ਫਲਾਵਰ ਬਣਾ ਸਕਦੇ ਆ, ਫਿਰ ਵੀ ਬਹੁਤ ਸੋਹਣਾ ਲੱਗੇਗਾ। ਨੀਚੇ ਲੇਸ ਵਗੈਰਾ ਦਾ ਡਿਜ਼ਾਈਨ ਕਰਵਾ ਕੇ ਨਾ ਬਹੁਤ ਸੋਹਣਾ ਲੱਗੇਗਾ ਦੋਨੋਂ ਸਲੀਵਸ ਤੇ। ਦੁਪੱਟਾ ਵੀ ਇਹਦੇ ਨਾਲ ਬਹੁਤ ਸੋਹਣਾ, ਬਹੁਤ ਪਿਆਰਾ ਡਾਈ ਹੋਏਗਾ। ਸੂਟ ਇਹ ਆ, ਇਹ ਥੋੜ੍ਹਾ ਮਖਮਲੀ ਸਿਲਕ ਜਿਹਾ ਸੂਟ ਫੈਬਰਿਕ ਆ। ਇਹ ਦੋ ਫਲਾਵਰ ਬਣੇ ਹੋਏ ਆ ਘੇਰੇ ਦੇ ਉੱਪਰ, ਨੀਚੇ ਘੇਰਾ ਜਿਗ ਜੈਗ ਟਾਈਪ ਘੇਰਾ ਬਣਾਇਆ ਹੋਇਆ ਏ ਥਰੈਡ ਨਾਲ ਤੇ ਜਰੀ ਨਾਲ, ਤੇ ਇਹ ਫਲਾਵਰ ਆ ਦੋਨੋਂ, ਇੱਕ ਵੱਡਾ ਇੱਕ ਛੋਟਾ। ਇੱਕ ਨਾ ਹੋਰ ਗੱਲ ਹੈ ਕਿ ਜਿਹੜਾ ਤੁਹਾਨੂੰ ਇਹ ਕਲਰ ਦਿਖ ਰਿਹਾ ਏ, ਇਹ ਥਰੈਡ ਦਾ ਕਲਰ ਨਹੀਂ ਹੈਗਾ, ਇਹ ਸਲਵਾਰ ਦਾ ਪੈਚ ਲਗਾ ਕੇ ਉੱਪਰ ਵਰਕ ਕੀਤਾ ਹੋਇਆ ਏ ਫਲਾਵਰ ਦੇ ਵਿੱਚ, ਤੇ ਸਾਰੇ ਕੀ ਸਾਈਡ ਤੇ ਜੋ ਹੈਗੀ ਆ ਉਹ ਜਰੀ ਨਾਲ ਵਰਕ ਕੀਤਾ ਹੋਇਆ। ਬਹੁਤ ਸਲੀਵਸ ਤੇ ਵੀ ਬਹੁਤ ਪਿਆਰਾ ਬਣਾਇਆ ਹੈ। ਸਲੀਵਸ ਤੇ ਤੁਸੀਂ ਦੇਖੋ, ਇੱਦਾਂ ਜਿਗ ਜੈਗ ਹੀ ਨੀਚੇ ਬਾਰਡਰ ਬਣਾ ਕੇ ਨਾ ਛੋਟੇ ਛੋਟੇ ਦੋ ਫਲਾਵਰ ਬਣਾਏ ਹੋਏ ਆ ਸਲੀਵਸ ਦੇ ਉੱਪਰ। ਇਹ ਅੱਜ ਦੇ ਸੂਟ ਸੀਗੇ। ਸੂਟਸ ਹੋਰ ਵੀ ਬਹੁਤ ਜ਼ਿਆਦਾ ਰੈਡੀ ਹੋ ਕੇ ਵੀ ਆਏ ਆ, ਰੈਡੀ ਹੋਣ ਵੀ ਗਏ ਹੋਏ ਆ, ਬਟ ਉਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਸਿਲੈਕਟਡ ਜੇ ਤੁਹਾਨੂੰ ਦਿਖਾਤੇ। ਤੇ ਬਾਕੀ ਤੁਸੀਂ ਜੇ ਹੋਰ ਮਤਲਬ ਕਿ ਸੂਟਸ ਵਗੈਰਾ ਦੇਖਣੇ ਹੋਣ ਤਾਂ ਤੁਸੀਂ ਸ਼ਾਰਟਸ ਵਗੈਰਾ ਦੇਖ ਸਕਦੇ ਹੋ। ਤੇ ਐਂਡ ਇੰਸਟਾਗ੍ਰਾਮ ਦੇ ਵਿੱਚ ਮੇਰੀ ਜਿਹੜੀ ਇੰਸਟਾਗ੍ਰਾਮ 'ਤੇ ਆਈਡੀ ਆ komal_fashionpoint ਦੇ ਨਾਮ 'ਤੇ ਹੀ ਹੈ। ਤੁਸੀਂ ਉਹਦੇ ਵਿੱਚ ਡੇਲੀ ਜੋ ਮੈਂ ਅਪਡੇਟਸ ਸਟੋਰੀਜ਼ ਵਗੈਰਾ ਦੇ ਵਿੱਚ ਸੂਟਸ ਵਗੈਰਾ ਦੀ ਅਪਲੋਡ ਕਰਦੀ ਹਾਂ, ਤੁਸੀਂ ਉੱਥੇ ਡਿਜ਼ਾਈਨਸ ਵਗੈਰਾ ਚੈੱਕ ਕਰ ਸਕਦੇ ਹੋ। ਐਂਡ YouTube 'ਤੇ ਆਪਾਂ ਸ਼ਾਰਟਸ ਵਗੈਰਾ ਦੇ ਵਿੱਚ ਆਪਾਂ ਪਾਉਂਦੇ ਰਹਿੰਦੇ ਹਾਂ, ਤੁਸੀਂ ਉੱਥੇ ਵੀ ਚੈੱਕ ਕਰ ਸਕਦੇ ਹੋ। Then thank you so much for watching my video. ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ, ਐਂਡ ਮਿਲਦੇ ਹਾਂ ਆਪਾਂ ਜਲਦੀ ਨੈਕਸਟ ਵੀਡੀਓ ਦੇ ਵਿੱਚ। So bye bye, take care, thank you once again, thank you, thank you so much.